ਜਿਹਦੇ ਵਿੱਚ ਕਮੇਟੀ ਨੇ ਫੈਸਲਾ ਲਿਆ ਸੀ ਕਿ 30-30 ਰੇਡਾਂ ਪੈਣਗੀਆਂ ਵੀ ਤਾਂ ਅਸੀਂ ਜਿਹੜੇ ਇਨਾਮ ਖਿਡਾਰੀਆਂ ਨੂੰ ਦਵਾਂਗੇ, ਬਟ ਖਿਡਾਰੀਆਂ ਵੱਲੋਂ ਪ੍ਰੈਸ਼ਰ ਦਿੱਤਾ ਗਿਆ, ਖਾਸ ਕਰਕੇ ਗੁਰਵਿੰਦਰ ਕੜਿਆਣਾ ਘਾਗੇ ਵਾਲਾ, ਗੁਰਵਿੰਦਰ ਘਾਗੇ ਵਾਲੇ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਵੀ ਅਸੀਂ ਇੰਨੀਆਂ ਰੇਡਾਂ ਨਹੀਂ ਪਾਉਣੀਆਂ ਹੈਗੀਆਂ, ਇਹਨਾਂ ਨੂੰ ਘੱਟ ਕਰੋ। ਕਮੇਟੀ ਨੇ 25 ਦਾ ਫੈਸਲਾ ਲਿਆ ਵੀ 25 ਦਾ ਕਰੋ। ਉਹਨਾਂ ਨੇ ਫਿਰ ਆਪਸ ਵਿੱਚ ਸਹਿਮਤੀ ਕਰਕੇ ਸਾਢੇ 20 ਤੇ 21 ਪੁਆਇੰਟਾਂ ਦੇ ਮੈਚਾਂ ਤੇ ਆ ਗਏ ਕਿ ਸਾਡੇ 20 ਜਾਂ 21 ਰੇਡਾਂ ਦੇ ਹੀ ਅਸੀਂ ਮੈਚ ਖੇਡਾਂਗੇ। ਤੇ ਜਦੋਂ ਪਹਿਲੀ ਰੇਡ ਪਈ, ਉਹ 1.5 ਨੰਬਰ ਦੀ ਰੇਡ ਸੀਗੀ, ਬਰਸਾਲਪੁਰ ਵੱਲੋਂ ਰੇਡ ਪਾਈ ਗਈ ਹੈ ਤੇ ਆਪਣੀ ਦੂਜੀ ਜਿਹੜੀ ਟੀਮ ਸੀਗੀ ਕੜਿਆਣਾ, ਉਹਨਾਂ ਦੇ ਜਾਫੀ ਵੱਲੋਂ ਜੱਫਾ ਲਾਇਆ ਗਿਆ ਸੀ। ਬਟ ਸਾਰਾ ਚੈੱਕ ਕਰਕੇ ਜਿਹੜਾ ਬੈਸਟ ਜਾਫੀ ਦਾ ਟਰੈਕਟਰ ਐਲਾਨ ਕੀਤਾ, ਉਹ ਆਪਣਾ ਕੜਿਆਲੇ ਦੀ ਟੀਮ ਦੇ ਖਿਡਾਰੀ ਦਾ ਨਾਮ ਕੀ ਸੀ, ਪ੍ਰਤਾਪ ਨੂੰ ਦਿੱਤਾ, ਕਿਉਂਕਿ ਉਹ ਉਹਦਾ ਬਣਦਾ ਸੀਗਾ। ਬਟ ਘਾਗੇ ਵਾਲਾ ਗੁਰਵਿੰਦਰ ਸਿੰਘ ਕਹਿੰਦਾ ਵੀ ਇਹ ਮੇਰਾ ਬਣਦਾ ਸੀਗਾ, ਉਹ ਪੁਆਇੰਟ ਪਿੱਛੇ ਹੀ ਹੋਇਆ। ਜਦੋਂ ਪੁਆਇੰਟ ਉਹ ਦੂਸਰੀ ਟੀਮ ਨੂੰ ਚਲੇ ਗਿਆ ਤਾਂ ਵੀ 4 ਰੇਡਾਂ ਘੱਟੋ ਘੱਟ ਰਹਿੰਦੀਆਂ ਸੀਗੀਆਂ ਪੈਣ ਤੇ, ਦੋ ਦੋ ਰੇਡਾਂ ਹੋਰ ਪੈਣੀਆਂ ਸੀ। ਬਟ ਉਹ ਨਾ ਉਹ ਖੇਲਣ ਆਏ ਆ। ਕਮੇਟੀ ਉਰੇ 2 ਘੰਟੇ ਮੈਚ ਨੂੰ ਅਨਾਉਂਸਮੈਂਟ ਕਰਦੀ ਰਹੀ ਆ ਵੀ ਤੁਸੀਂ ਆਓ, ਬਾਕੀ ਦਾ ਮੈਚ ਖੇਲੋ ਤੇ ਫੈਸਲਾ ਅਸੀਂ ਕਰ ਸਕੀਏ, ਬਟ ਉਹ ਨਹੀਂ ਆਏ। ਤੇ ਹੁਣ ਉਹ ਇਹੀ ਚੀਜ਼ ਤੇ ਅੜੇ ਹੋਏ ਨੇ ਕਿ ਜਿਹੜਾ ਟਰੈਕਟਰ ਹੈ ਸਾਡਾ ਬਣਦਾ ਤੇ ਸਾਨੂੰ ਦੋ। ਸਾਡੇ ਕੋਲ ਉਹਨਾਂ ਦਾ ਫਸਟ ਪ੍ਰਾਈਜ਼ ਬਣਦਾ ਸੀਗਾ, 75,000 ਰੁਪਇਆ ਇਨਾਮ ਹੈ ਤੇ ਉਹਨਾਂ ਦੇ ਟੀਮ ਦਾ ਬੈਸਟ ਰੇਡਰ ਹੈ ਇੱਕ। ਆਹ ਟਰੈਕਟਰ ਸਾਡੇ ਕੋਲ ਖੜਾ, ਤੁਸੀਂ ਦੇਖ ਸਕਦੇ ਹੋ, ਇਹ ਵੀ ਉਹ ਲੈ ਕੇ ਨਹੀਂ ਗਏ। ਗੁਰਵਿੰਦਰ ਘਾਗੇਆਣੇ ਦੀਆਂ ਰੇਡਾਂ ਤੇ 47,000 ਰੁਪਇਆ ਜੱਫੇ ਤੇ ਲੱਗਿਆ ਸੀ ਉਹਦੀਆਂ ਜੱਫੇ ਤੇ, ਤੇ ਉਹ ਜੱਫਾ ਵੀ ਜਿਹੜਾ ਪੈਸਾ ਬਣਦਾ ਉਹ ਵੀ ਨਹੀਂ ਉਹ ਲੈ ਕੇ ਗਿਆ। ਉਹ ਸਾਰਾ ਚੀਜ਼ ਸਾਡੇ ਕੋਲ ਛੱਡ ਕੇ ਗਿਆ, ਸਾਡੇ ਕੋਲ ਤਿਆਰ ਖੜੀ ਹੈ, ਉਹ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਨੇ। ਪਹਿਲਾ ਇਨਾਮ ਉਹਨਾਂ ਦਾ 75,000 ਹੈ, ਇੱਕ ਉਹਨਾਂ ਦਾ ਰੇਡਰ ਹੈ, ਉਹਦਾ ਇਹ ਟਰੈਕਟਰ ਬਣਦਾ। ਠੀਕ ਹੈ ਜੀ। ਤੇ ਜੇ ਤੁਹਾਨੂੰ ਕਿਤੇ ਕਮੇਟੀ ਇਹਦੇ ਵਿੱਚ ਗਲਤ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਇਸ ਲਾਈਵ ਤੇ ਕਿ ਕਮੇਟੀ ਦਾ ਕਿਤੇ ਕਸੂਰ ਹੈਗਾ, ਜਾਂ ਤੁਸੀਂ ਲਾਈਵ ਨੂੰ ਖੁਦ ਵੀ ਦੇਖ ਸਕਦੇ ਹੋ ਕਿ ਕਿੱਥੇ ਕਮੇਟੀ ਗਲਤ ਹੈ। ਜਿਹੜਾ ਫੈਸਲਾ ਅਸੀਂ ਲਿਆ ਬਿਲਕੁਲ ਸਹੀ ਲਿਆ, ਬਟ ਉਹ ਚਾਹੁੰਦਾ ਹੈ ਗੁਰਵਿੰਦਰ ਜਾਣ ਜਾਣ ਕੇ ਕਰ ਰਿਹਾ ਕਿ ਇਹ ਜਿਹੜਾ ਟਰੈਕਟਰ ਹੈ ਜਾਫੀ ਵਾਲਾ ਉਹ ਮੈਨੂੰ, ਠੀਕ ਹੈ ਜੀ। ਤੇ ਆਪਣਾ ਬੈਸਟ ਰੇਡਰ ਵਾਲਾ ਟਰੈਕਟਰ ਤੇ ਇਨਾਮ ਤੇ ਜੋ ਉਹਨਾਂ ਦੀਆਂ ਰੇਡਾਂ ਦੇ ਪੈਸੇ ਲੱਗੇ ਸੀਗੇ 47,000 ਰੁਪਏ ਸਾਡੇ ਕੋਲ ਪਿਆ, ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੈ ਕਿ ਟਾਈਮ ਜਿਹੜਾ ਹੋ ਚੁੱਕਿਆ ਹੈ 27 ਤਰੀਕ ਤੜਕੇ 3 ਵਜੇ ਦਾ ਹੋ ਚੁੱਕਿਆ। ਕੱਲ 26 ਤਰੀਕ ਨੂੰ ਸਾਡੇ ਪਿੰਡ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ kabaddi cup ਕਰਾਇਆ ਗਿਆ ਸੀ, ਠੀਕ ਹੈ, ਜਿਸ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਬਰਸਾਲਪੁਰ ਤੇ ਕੜਿਆਣੇ ਦੀ ਟੀਮ ਪਹੁੰਚੀ ਸੀਗੀ, ਠੀਕ ਹੈ ਜੀ। ਜਿਹਦੇ ਵਿੱਚ ਕਮੇਟੀ ਨੇ ਫੈਸਲਾ ਲਿਆ ਸੀ ਕਿ 30-30 ਰੇਡਾਂ ਪੈਣਗੀਆਂ ਵੀ ਤਾਂ ਅਸੀਂ ਜਿਹੜੇ ਇਨਾਮ ਖਿਡਾਰੀਆਂ ਨੂੰ ਦਵਾਂਗੇ, ਬਟ ਖਿਡਾਰੀਆਂ ਵੱਲੋਂ ਪ੍ਰੈਸ਼ਰ ਦਿੱਤਾ ਗਿਆ, ਖਾਸ ਕਰਕੇ ਗੁਰਵਿੰਦਰ ਕੜਿਆਣਾ ਘਾਗੇ ਵਾਲਾ, ਗੁਰਵਿੰਦਰ ਘਾਗੇ ਵਾਲੇ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਵੀ ਅਸੀਂ ਇੰਨੀਆਂ ਰੇਡਾਂ ਨਹੀਂ ਪਾਉਣੀਆਂ ਹੈਗੀਆਂ, ਇਹਨਾਂ ਨੂੰ ਘੱਟ ਕਰੋ। ਕਮੇਟੀ ਨੇ 25 ਦਾ ਫੈਸਲਾ ਲਿਆ ਵੀ 25 ਦਾ ਕਰੋ। ਉਹਨਾਂ ਨੇ ਫਿਰ ਆਪਸ ਵਿੱਚ ਸਹਿਮਤੀ ਕਰਕੇ ਸਾਢੇ 20 ਤੇ 21 ਪੁਆਇੰਟਾਂ ਦੇ ਮੈਚਾਂ ਤੇ ਆ ਗਏ ਕਿ ਸਾਡੇ 20 ਜਾਂ 21 ਰੇਡਾਂ ਦੇ ਹੀ ਅਸੀਂ ਮੈਚ ਖੇਡਾਂਗੇ। ਤੇ ਜਦੋਂ ਪਹਿਲੀ ਰੇਡ ਪਈ, ਉਹ 1.5 ਨੰਬਰ ਦੀ ਰੇਡ ਸੀਗੀ, ਬਰਸਾਲਪੁਰ ਵੱਲੋਂ ਰੇਡ ਪਾਈ ਗਈ ਹੈ ਤੇ ਆਪਣੀ ਦੂਜੀ ਜਿਹੜੀ ਟੀਮ ਸੀਗੀ ਕੜਿਆਣਾ, ਉਹਨਾਂ ਦੇ ਜਾਫੀ ਵੱਲੋਂ ਜੱਫਾ ਲਾਇਆ ਗਿਆ ਸੀ। ਬਟ ਜਿਹੜਾ ਸਾਡਾ ਰੈਫਰੀ ਸੀਗਾ, ਉਹਦੇ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ, ਉਹ ਆਪਣਾ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ। ਤੇ ਬਟ ਜਿਹੜੀ ਦੂਸਰੀ ਟੀਮ ਸੀਗੀ ਸਾਡੀ, ਉਹਨਾਂ ਨੇ ਉਹ ਚੀਜ਼ ਤੇ ਹੋਲਡ ਲਿਆ ਕਿ ਇਹ ਪੁਆਇੰਟ ਦਾ ਮਸਲਾ ਹੈ ਤੇ ਉਹ ਪੁਆਇੰਟ ਐਂਡ ਤੱਕ ਹੋਲਡ ਰਿਹਾ। ਜਦੋਂ ਮੈਚ 20 ਰੇਡਾਂ ਦੇ ਪਹੁੰਚ ਗਿਆ, 20 ਪੁਆਇੰਟਾਂ ਦੇ ਪਹੁੰਚ ਗਿਆ, ਤਾਂ ਉਸ ਟਾਈਮ ਰੈਫਰੀ ਨੇ ਦੂਸਰੀ ਟੀਮ ਨੂੰ, ਬਰਸਾਲਪੁਰ ਦੀ ਟੀਮ ਨੂੰ ਇਹ ਕਹਿਤਾ ਕਿ ਤੁਸੀਂ ਜਿੱਤ ਗਏ, ਕੱਪੜੇ ਪਾ ਲਓ, ਮੈਚ ਖਤਮ ਕਰਤਾ। ਤੇ ਉਹਨਾਂ ਨੇ ਜਿਹੜਾ ਹੋਲਡ ਵਾਲਾ ਪੁਆਇੰਟ ਸੀਗਾ, ਉਹ ਉਹਨਾਂ ਦੇ ਖਾਤੇ ਵਿੱਚ ਦੇਤਾ। ਬਟ ਜਦੋਂ ਕਮੇਟੀ ਨੇ ਤੇ ਦਰਸ਼ਕਾਂ ਨੇ ਸਾਰਿਆਂ ਨੇ ਬਾਰ-ਬਾਰ ਰੀਪਲੇ ਦੇਖਿਆ, 5 ਵਾਰੀ ਅਸੀਂ ਰੀਪਲੇ ਚਲਾਇਆ ਹੋਊਗਾ ਘੱਟੋ ਘੱਟ, ਤੇ ਬਕਾਇਦਾ ਸਲੋ ਕਰਕੇ ਵੀਡੀਓ ਜ਼ੂਮ ਕਰਕੇ ਦੇਖਿਆ। ਤੁਸੀਂ ਵੀ ਦਰਸ਼ਕ ਵੀਰ ਵੀ ਦੇਖ ਸਕਦੇ ਆ ਉਹਨੂੰ, ਠੀਕ ਹੈ। ਅੱਜ ਵੀ ਉਹ ਲਾਈਵ ਤੇ ਪਿਆ, ਸਟਾਰ ਫਤਿਹ ਤੇ ਪਿਆ, ਠੀਕ ਹੈ, 1 2 3 ਤੇ ਪਿਆ, ਤੁਸੀਂ ਦੇਖ ਸਕਦੇ ਹੋ, ਜਿਹਦੇ ਤੇ ਤੁਸੀਂ ਹੁਣ ਤੱਕ ਸਾਰਾ ਮੇਲਾ ਦੇਖਦੇ ਆਏ ਹੋ। ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ। ਕਮੇਟੀ ਦੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੈਗੀ। ਅਸੀਂ ਸਾਰਾ ਚੈੱਕ ਕਰਕੇ ਜਿਹੜਾ ਬੈਸਟ ਜਾਫੀ ਦਾ ਟਰੈਕਟਰ ਐਲਾਨ ਕੀਤਾ, ਉਹ ਆਪਣਾ ਕੜਿਆਲੇ ਦੀ ਟੀਮ ਦੇ ਖਿਡਾਰੀ ਦਾ ਨਾਮ ਕੀ ਸੀ? ਪ੍ਰਤਾਪ ਨੂੰ ਦਿੱਤਾ, ਕਿਉਂਕਿ ਉਹ ਉਹਦਾ ਬਣਦਾ ਸੀਗਾ। ਬਟ ਘਾਗੇ ਵਾਲਾ ਗੁਰਵਿੰਦਰ ਸਿੰਘ ਕਹਿੰਦਾ ਵੀ ਇਹ ਮੇਰਾ ਬਣਦਾ ਸੀਗਾ, ਉਹ ਪੁਆਇੰਟ ਪਿੱਛੇ ਹੀ ਹੋਇਆ। ਜਦੋਂ ਪੁਆਇੰਟ ਉਹ ਦੂਸਰੀ ਟੀਮ ਨੂੰ ਚਲੇ ਗਿਆ, ਤਾਂ ਵੀ 4 ਰੇਡਾਂ ਘੱਟੋ ਘੱਟ ਰਹਿੰਦੀਆਂ ਸੀਗੀਆਂ ਪੈਣ ਤੇ, ਦੋ ਦੋ ਰੇਡਾਂ ਹੋਰ ਪੈਣੀਆਂ ਸੀ। ਬਟ ਉਹ ਨਾ ਉਹ ਖੇਲਣ ਆਏ ਆ। ਕਮੇਟੀ ਉਰੇ 2 ਘੰਟੇ ਮੈਚ ਨੂੰ ਅਨਾਉਂਸਮੈਂਟ ਕਰਦੀ ਰਹੀ ਆ ਵੀ ਤੁਸੀਂ ਆਓ, ਬਾਕੀ ਦਾ ਮੈਚ ਖੇਲੋ ਤੇ ਫੈਸਲਾ ਅਸੀਂ ਕਰ ਸਕੀਏ, ਬਟ ਉਹ ਨਹੀਂ ਆਏ। ਤੇ ਹੁਣ ਉਹ ਇਹੀ ਚੀਜ਼ ਤੇ ਅੜੇ ਹੋਏ ਨੇ ਕਿ ਜਿਹੜਾ ਟਰੈਕਟਰ ਹੈ ਸਾਡਾ ਬਣਦਾ ਤੇ ਸਾਨੂੰ ਦੋ। ਸਾਡੇ ਕੋਲ ਉਹਨਾਂ ਦਾ ਫਸਟ ਪ੍ਰਾਈਜ਼ ਬਣਦਾ ਸੀਗਾ, 75,000 ਰੁਪਇਆ ਇਨਾਮ ਹੈ ਤੇ ਉਹਨਾਂ ਦੇ ਟੀਮ ਦਾ ਬੈਸਟ ਰੇਡਰ ਹੈ ਇੱਕ। ਆਹ ਟਰੈਕਟਰ ਸਾਡੇ ਕੋਲ ਖੜਾ, ਤੁਸੀਂ ਦੇਖ ਸਕਦੇ ਹੋ, ਇਹ ਵੀ ਉਹ ਲੈ ਕੇ ਨਹੀਂ ਗਏ। ਗੁਰਵਿੰਦਰ ਘਾਗੇਆਣੇ ਦੀਆਂ ਰੇਡਾਂ ਤੇ 47,000 ਰੁਪਇਆ ਜੱਫੇ ਤੇ ਲੱਗਿਆ ਸੀ ਉਹਦੀਆਂ ਜੱਫੇ ਤੇ, ਤੇ ਉਹ ਜੱਫਾ ਵੀ ਜਿਹੜਾ ਪੈਸਾ ਬਣਦਾ ਉਹ ਵੀ ਨਹੀਂ ਉਹ ਲੈ ਕੇ ਗਿਆ। ਉਹ ਸਾਰਾ ਚੀਜ਼ ਸਾਡੇ ਕੋਲ ਛੱਡ ਕੇ ਗਿਆ, ਸਾਡੇ ਕੋਲ ਤਿਆਰ ਖੜੀ ਹੈ, ਉਹ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਨੇ। ਪਹਿਲਾ ਇਨਾਮ ਉਹਨਾਂ ਦਾ 75,000 ਹੈ, ਇੱਕ ਉਹਨਾਂ ਦਾ ਰੇਡਰ ਹੈ, ਉਹਦਾ ਇਹ ਟਰੈਕਟਰ ਬਣਦਾ ਹੈ, ਠੀਕ ਹੈ ਜੀ। ਤੇ ਜੇ ਤੁਹਾਨੂੰ ਕਿਤੇ ਕਮੇਟੀ ਇਹਦੇ ਵਿੱਚ ਗਲਤ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਇਸ ਲਾਈਵ ਤੇ ਕਿ ਕਮੇਟੀ ਦਾ ਕਿਤੇ ਕਸੂਰ ਹੈਗਾ, ਜਾਂ ਤੁਸੀਂ ਲਾਈਵ ਨੂੰ ਖੁਦ ਵੀ ਦੇਖ ਸਕਦੇ ਹੋ ਕਿ ਕਿੱਥੇ ਕਮੇਟੀ ਗਲਤ ਹੈ। ਜਿਹੜਾ ਫੈਸਲਾ ਅਸੀਂ ਲਿਆ ਬਿਲਕੁਲ ਸਹੀ ਲਿਆ, ਬਟ ਉਹ ਚਾਹੁੰਦਾ ਹੈ, ਗੁਰਵਿੰਦਰ ਜਾਣ ਜਾਣ ਕੇ ਕਰ ਰਿਹਾ ਕਿ ਇਹ ਜਿਹੜਾ ਟਰੈਕਟਰ ਹੈ ਜਾਫੀ ਵਾਲਾ, ਉਹ ਮੈਨੂੰ ਦਿੱਤਾ ਜਾਵੇ, ਜਦੋਂ ਕਿ ਉਹ ਉਹਦਾ ਬਣਦਾ ਨਹੀਂ ਹੈ। ਦਰਸ਼ਕਾਂ ਨੇ ਵੀ ਦੇਖਿਆ, ਫੈਸਲਾ ਵੀ ਦਿੱਤਾ ਤੇ ਕਮੇਟੀ ਨੇ ਵੀ ਸਾਰੇ ਨੇ ਦੇਖਿਆ। ਲਾਈਵ ਅਸੀਂ ਘੱਟੋ ਘੱਟ 5 ਵਾਰ ਦੇਖਿਆ ਜੀ।
ਰੀਪਲੇ ਕਰਕੇ। ਤੇ ਅਸੀਂ ਹਜੇ ਤੱਕ ਇੱਥੇ ਖੜੇ ਆ, ਉਹਨਾਂ ਦਾ ਵੇਟ ਕਰ ਰਹੇ ਆ ਵੀ ਉਹ ਆਪਣਾ ਇਨਾਮ ਲੈ ਕੇ ਜਾਣ ਸਾਡੇ ਕੋਲੋਂ। ਕਮੇਟੀ ਟਾਈਮ ਦੇਖ ਲਓ, ਤੁਹਾਨੂੰ ਘੜੀ ਦੇ ਨੋਟ ਕਰਵਾ ਦਿੰਦੇ ਆ। 3:15 ਹੋ ਗਏ ਨੇ, 27 ਤਰੀਕ ਹੋ ਗਈ ਆ, 26 ਤਰੀਕ ਨੂੰ ਸਾਡਾ ਮੈਚ ਸੀਗਾ।
ਫੋਨ ਚ ਦਿਖਾ ਦਿਓ, ਫੋਨ ਚ ਫੋਨ ਵਾਲ ਕੇ ਦਿਖਾਓ ਬਾਈ ਇੱਕ ਵਾਰ।
ਠੀਕ ਹੈ ਜੀ। ਤੇ ਆਪਣਾ ਬੈਸਟ ਰੇਡਰ ਵਾਲਾ ਟਰੈਕਟਰ ਤੇ ਇਨਾਮ ਤੇ ਜੋ ਉਹਨਾਂ ਦੀਆਂ ਰੇਡਾਂ ਦੇ ਪੈਸੇ ਲੱਗੇ ਸੀਗੇ 47,000 ਰੁਪਏ ਸਾਡੇ ਕੋਲ ਪਿਆ, ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੀ ਵੀਰੇ, ਕਰ ਕਰ ਦੇਖੀ ਵੀਰੇ,
ਗਲ ਤਾਂ ਜਾਣਾ ਹੀ
ਆ ਘੁਮਾ ਦੇ ਚਾਰੇ ਪਾਸੇ ਕੈਮਰਾ ਘੁਮਾ ਦੇ, ਟਰੈਕਟਰ ਵੀ ਦਿਖਾ ਦਿਓ, ਇੱਧਰ ਵੀ ਦਿਖਾ ਦਿਓ ਵੀ ਹੈ ਤਾਂ ਕੱਲਾ
ਦੇਖੀ ਵੀਰੇ, ਹੁਣ ਸਾਈਡ ਸਾਈਡ।
ਉਹ ਅਗਲਾ ਕਹਿੰਦਾ ਨਾ ਸਪੀਚ ਦੇ।
ਉਹ ਜੀ ਕਈ ਚੀਜ਼ਾਂ ਮਿਸ ਦੀਆਂ ਬਹੁਤ ਜ਼ਿਆਦਾ, ਕੋਈ ਸਮਝ ਨਹੀਂ ਆ ਰਹੀ। ਉਹ ਤਾਂ ਹੀ ਤਾਂ ਫੋਲਡ ਹੀ ਨਹੀਂ ਗਿਆ।
ਇੱਕ ਮਿੰਟ ਵੀਰੇ, ਆਪਣੀ ਟਰੋਫੀ ਦਿੱਤੀ ਪਈ ਹੈ ਨਾ, ਪ੍ਰਾਈਜ਼ ਵੀ ਆ ਪਿਆ ਨਾ। ਹਾਂ, ਦੇਖੋ ਵੀਰੇ, ਉੱਥੇ ਲਿਆਓ ਟਰੈਕਟਰ ਕੋਲ ਜੀ।
ਤੇ ਮੂਹਰੇ ਰੱਖਦੇ ਯਾਰ। ਫੜ ਕੇ ਰੱਖੀ ਇਹਨੂੰ।